ਪੰਜਾਬ ਲੋਕ ਨਿਰਮਾਣ ਵਿਭਾਗ ਦੇ ਵੱਲੋਂ ਸੂਫੀ ਗਾਇਕ, ਕਵੀ ਅਤੇ ਵਿਦਵਾਨ ਡਾਕਟਰ ਸਤਿੰਦਰ ਸਰਤਾਜ ਦੇ ਸਨਮਾਨ ਦੇ ਵਿੱਚ ਉਹਨਾਂ ਦੇ ਨਾਂ ਤੇ ਕੀਤਾ ਜਾ ਰਿਹਾ ਹੈ ਇੱਕ ਸੜਕ ਦਾ ਨਾਮਕਰਨ। ਕੀ ਹੈ ਪੂਰੀ ਅਪਡੇਟ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਮਸ਼ਹੂਰ ਪੰਜਾਬੀ ਗਾਇਕ ਡਾਕਟਰ ਸਤਿੰਦਰ ਸਰਤਾਜ ਨੂੰ ਲੈ ਕੇ ਇੱਕ ਵੱਡੀ ਅਤੇ ਗੁੱਡ ਨਿਊਜ਼ ਸਾਹਮਣੇ ਆਈ ਹੈ, ਜੋ ਕਿ ਇਹ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਸੂਫੀ ਗਾਇਕ ਸਤਿੰਦਰ ਸਰਤਾਜ ਦੇ ਨਾਂ ਦੇ ਉੱਤੇ ਇੱਕ ਸੜਕ ਦਾ ਨਾਮ ਰੱਖਿਆ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਇਸ ਸੰਬੰਧ ਦੇ ਵਿੱਚ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਇਸ ਸੜਕ ਦਾ ਉਦਘਾਟਨ ਵੀ ਖੁਦ ਕਰਨਗੇ ਤੇ ਇਸ ਉਦਘਾਟਨ ਦੇ ਲਈ 10 ਨਵੰਬਰ ਦਾ ਦਿਨ ਤੈਅ ਕੀਤਾ ਗਿਆ ਹੈ ਤੇ ਇਹ ਸੜਕ ਹੁਸ਼ਿਆਰਪੁਰ ਦੇ ਵਿੱਚ ਹੋਵੇਗੀ, ਜਿਸ ਦੀ ਪਹਿਚਾਣ ਹੁਣ ਗਾਇਕ ਸਤਿੰਦਰ ਸਰਤਾਜ ਦੇ ਨਾਮ ਤੋਂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਲੋਕ ਨਿਰਮਾਣ ਵਿਭਾਗ ਦੇ ਵੱਲੋਂ ਸੂਫੀ ਕਵੀ ਅਤੇ ਵਿਦਵਾਨ ਡਾਕਟਰ ਸਤਿੰਦਰ ਸਰਤਾਜ ਦੇ ਸਨਮਾਨ ਦੇ ਵਿੱਚ ਉਹਨਾਂ ਦੇ ਨਾਂ ਦੇ ਉੱਤੇ ਇੱਕ ਸੜਕ ਦਾ ਨਾਮਕਰਨ ਕੀਤਾ ਜਾ ਰਿਹਾ ਹੈ। ਇਹ ਸੜਕ ਹੁਣ ਡਾਕਟਰ ਸਤਿੰਦਰ ਸਰਤਾਜ ਰੋਡ ਦੇ ਨਾਮ ਤੋਂ ਜਾਣੀ ਜਾਵੇਗੀ ਤੇ ਇਸ ਦਾ ਉਦਘਾਟਨ 10 ਨਵੰਬਰ ਸੋਮਵਾਰ ਦੀ ਸਵੇਰ 11 ਵਜੇ ਦਾਣਾ ਮੰਡੀ ਚੱਬੇਵਾਲ ਹੁਸ਼ਿਆਰਪੁਰ ਦੇ ਵਿੱਚ ਹੋਵੇਗਾ। ਇਹ ਸਮਾਰੋਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨੇਤਰਤਵ ਵਿੱਚ ਪੰਜਾਬ ਦੀ ਕਲਾ, ਸੰਸਕ੍ਰਿਤੀ ਅਤੇ ਵਿਰਾਸਤ ਨੂੰ ਨਿਰੰਤਰ ਬੜ੍ਹਾਵਾ ਦੇਣ ਦੇ ਮਕਸਦ ਤੋਂ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਕਾਰਜਕ੍ਰਮ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ, ਸਾਂਸਦ ਹੁਸ਼ਿਆਰਪੁਰ, ਗੁਰਮੀਤ ਸਿੰਘ ਖੁੱਡੀਆਂ ਅਤੇ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ ਅਤੇ ਡਾਕਟਰ ਇਸ਼ਾਂਕ ਕੁਮਾਰ, ਵਿਧਾਇਕ ਚੱਬੇਵਾਲ ਵਿਸ਼ੇਸ਼ ਰੂਪ ਤੋਂ ਉਪਸਥਿਤ ਹੋਣਗੇ। ਇਹ ਪਹਿਲ ਡਾਕਟਰ ਸਤਿੰਦਰ ਸਰਤਾਜ ਦੇ ਪੰਜਾਬੀ ਸਾਹਿਤ ਅਤੇ ਸੰਗੀਤ ਦੇ ਵਿੱਚ ਅਸਧਾਰਨ ਯੋਗਦਾਨ ਨੂੰ ਸਨਮਾਨ ਦੇਣ ਦੇ ਉਦੇਸ਼ ਤੋਂ ਕੀਤੀ ਗਈ ਹੈ। ਉਹਨਾਂ ਦੇ ਪ੍ਰੇਰਣਾਦਾਇਕ ਗੀਤ ਅਤੇ ਰਚਨਾਵਾਂ ਦੁਨੀਆ ਭਰ 'ਚ ਪੰਜਾਬ ਦੀ ਪਹਿਚਾਣ ਬਣੀ ਹੋਈ ਹੈ। ਸ਼ਾਇਦ ਤੁਹਾਨੂੰ ਨਹੀਂ ਪਤਾ ਹੋਵੇਗਾ ਕਿ ਡਾਕਟਰ ਸਤਿੰਦਰ ਸਰਤਾਜ ਮੂਲ ਰੂਪ ਤੋਂ ਹੁਸ਼ਿਆਰਪੁਰ ਦੇ ਹੀ ਰਹਿਣ ਵਾਲੇ ਨੇ, ਹਾਲਾਂਕਿ ਉਹਨਾਂ ਦਾ ਪਰਿਵਾਰ ਮੋਹਾਲੀ ਦੇ ਵਿੱਚ ਰਹਿੰਦਾ ਹੈ। ਦੱਸ ਦਈਏ ਕਿ ਗਾਇਕ ਸਤਿੰਦਰ ਸਰਤਾਜ ਨੇ ਕੁਝ ਦਿਨਾਂ ਪਹਿਲਾਂ ਹੀ ਆਪਣੇ ਸੋਸ਼ਲ ਮੀਡੀਆ ਉੱਤੇ ਆਪਣੇ ਨਾਨਕੇ ਪਿੰਡ ਦਾ ਇੱਕ ਵੀਡੀਓ ਵੀ ਸ਼ੇਅਰ ਕੀਤਾ ਸੀ ਤੇ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਗਾਇਕ ਨੇ ਲਿਖਿਆ ਕਿ ਇਤਫਾਕ ਨਾਲ ਬੰਬੇ ਤੋਂ ਸਿੱਧੇ ਆਦਮਪੁਰ ਏਅਰਪੋਰਟ ਉਤਰੇ। ਸਾਡਾ ਨਾਨਕਾ ਪਿੰਡ ਲੁਟੇਰਾ ਕਲਾਂ ਜਲੰਧਰ ਤੋਂ ਸਿਰਫ 11 ਕਿਲੋਮੀਟਰ ਹੀ ਦੂਰ ਹੈ, ਸੋ ਨਾਨਕੇ ਘਰ ਜਾਣ ਦਾ ਸਬੱਬ ਬਣ ਗਿਆ। ਉਹ ਗਲੀਆਂ ਜਿੱਥੇ ਖੇਡਿਆ, ਪਹਿਲੀ ਵਾਰੀ ਹਾਰਮੋਨੀਅਮ ਦੀ ਆਵਾਜ਼ ਸੁਣੀ ਤੇ ਸਦਾ ਲਈ ਸੰਗੀਤ ਨਾਲ ਸਾਂਝ ਬਣ ਗਈ। ਇਹ ਰਾਬਤਾ ਬਣਾਉਣ ਵਾਲੇ ਸਰਦਾਰ ਲਖਵੀਰ ਸਿੰਘ ਜੀ ਦੇ ਘਰ ਜਾਣ ਦਾ ਵੀ ਮੌਕਾ ਬਣ ਗਿਆ। ਸਭ ਤੋਂ ਅਹਿਮ ਰਹੀ ਪਿੰਡ ਦੇ ਗੁਰਦੁਆਰਾ ਸਾਹਿਬ ਜਾਣ ਦੀ ਗੱਲ, ਜਿੱਥੇ ਛੋਟੇ ਹੁੰਦਿਆਂ ਮਾਈਕ ਵਿੱਚ ਪਾਠ ਕਰਨਾ ਤੇ ਪਿੰਡ ਨੂੰ ਪਤਾ ਲੱਗ ਜਾਣਾ ਕਿ ਵਲੈਤੀਆਂ ਦਾ ਦੋਹਤਾ ਆਇਆ ਹੋਇਆ ਹੈ। ਬੰਨ ਉੱਤੇ ਟਾਇਰ ਲਾਉਣ ਦੀਆਂ ਯਾਦਾਂ ਸਮੇਤ ਕਈਆਂ ਦੇ ਨਾਮ ਚੇਤੇ ਆ ਗਏ, ਜਿਵੇਂ ਉਸ ਦੌਰ ਵਿੱਚ ਹੀ ਜੀ ਰਹੇ ਹੋਵੇ। ਤੇ ਯਾਦਾਂ ਦੇ ਐਸੇ ਸਰਮਾਏ ਹੀ ਹੌਲੀ-ਹੌਲੀ ਕਲਮਾਂ ਦੇ ਵਿੱਚ ਰਚਦੇ ਗਏ ਤੇ ਸਤਿੰਦਰ ਹੌਲੀ-ਹੌਲੀ ਸਰਤਾਜ ਹੋ ਗਿਆ।
ਇਤਫਾਕ ਨਾਲ ਬੰਬੇ ਤੋਂ ਸਿੱਧੇ ਆਦਮਪੁਰ ਏਅਰਪੋਰਟ ਉਤਰੇ। ਸਾਡਾ ਨਾਨਕਾ ਪਿੰਡ ਲੁਟੇਰਾ ਕਲਾਂ ਉੱਥੋਂ ਸਿਰਫ 11 ਕਿਲੋਮੀਟਰ ਹੀ ਹੈ। ਸੋ ਨਾਨਕੇ ਘਰ ਜਾਣ ਦਾ ਸਬੱਬ ਬਣ ਗਿਆ।
ਪੁਰਾਣਾ ਘਰ।
ਨਾਨਾ ਜੀ ਵਾਲਾ। ਉਹ ਗਲੀਆਂ ਜਿੱਥੇ ਖੇਡਦਿਆਂ ਪਹਿਲੀ ਵਾਰ ਹਾਰਮੋਨੀਅਮ ਦੀ ਆਵਾਜ਼ ਸੁਣੀ ਤੇ ਸਦਾ ਲਈ ਸੰਗੀਤ ਨਾਲ ਸਾਂਝ ਬਣ ਗਈ, ਤੇ ਇਹ ਰਾਬਤਾ ਬਣਾਉਣ ਵਾਲੇ ਸਰਦਾਰ ਲਖਵੀਰ ਸਿੰਘ ਜੀ ਦੇ ਘਰ ਜਾਣ ਦਾ ਵੀ ਮੌਕਾ ਬਣ ਗਿਆ। ਸਭ ਤੋਂ ਅਹਿਮ ਰਹੀ ਪਿੰਡ ਦੇ ਗੁਰਦੁਆਰਾ ਸਾਹਿਬ ਜਾਣ ਦੀ ਗੱਲ, ਜਿੱਥੇ ਛੋਟੇ ਹੁੰਦਿਆਂ ਮਾਈਕ ਵਿੱਚ ਪਾਠ ਕਰਨਾ ਤੇ ਪਿੰਡ ਨੂੰ ਪਤਾ ਲੱਗ ਜਾਣਾ ਕਿ ਵਲੈਤੀਆਂ ਦਾ ਦੋਹਤਾ ਆਇਆ ਹੋਇਆ ਹੈ। ਬੰਨ੍ਹ ਉੱਤੇ ਟਾਇਰ ਚਲਾਉਣ ਦੀਆਂ ਯਾਦਾਂ ਸਮੇਤ ਕਈਆਂ ਦੇ ਨਾਮ ਚੇਤੇ ਆ ਗਏ, ਜਿਵੇਂ ਉਸ ਦੌਰ ਵਿੱਚ ਹੀ ਜੀ ਰਹੇ ਹੋਈਏ। ਤੇ ਯਾਦਾਂ ਦੇ ਐਸੇ ਸਰਮਾਏ ਹੀ ਹੌਲੀ-ਹੌਲੀ ਕਲਮਾਂ ਵਿੱਚ ਰਚਦੇ ਗਏ ਤੇ ਸਤਿੰਦਰ ਹੌਲੀ-ਹੌਲੀ ਸਰਤਾਜ ਹੋ
ਪੰਜਾਬੀ ਮਨੋਰੰਜਨ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ ਜਸ ਪੰਜਾਬੀ, only on India News Punjab digital.